ਸੇਂ ਅੱਜ ਜਿਹੜਾ ਪਾਣੀ ਦਾ ਪੱਧਰ ਵਧਿਆ ਕਿੰਨੇ ਵੇ ਦਾ ਵਧਿਆ ਪਾਣੀ ਦਾ ਪੱਧਰ ਪਾਣੀ ਦਾ ਸਵੇਰੇ ਚਿੰਨ 4 ਵਜੇ ਤੋਂ ਦਰਮਿਆਨੋਂ ਆਇਆ ਪਾਣੀ ਤੇ ਇਹ ਹੁਣ ਬਹੁਤਾ ਹੋ ਗਿਆ ਤੇ ਹੁਣ ਇਹਨਾਂ ਆਪਣੀ ਮਰਜ਼ੀ ਨਹੀਂ ਹਟਣਾ ਤੇ ਅਸੀਂ ਰਾਤ ਦੇ ਰਾਤ ਖੜੋਤੇ ਹਾਂ ਪਾਰ ਦੇ ਪਾਰ ਖੜੋਤੇ ਹਾਂ ਹੁਣ ਇਹਦੇ ਵਿੱਚ ਅਸੀਂ ਕੁਝ ਨਹੀਂ ਕਰ ਸਕਦੇ ਤੁਸੀਂ ਕਿਹੜੇ ਪਿੰਡ ਜਾਣਾ ਸੀ ਪਾਰਲੇ ਪਾਸੇ ਸੂਰਚੇਬੇ ਜਾਣਾ ਸੀ ਸਰਕਾਰਾਂ ਕੋ ਕੀ ਮੰਗ ਕਰਦੇ ਹੋ ਸਰਕਾਰਾਂ ਕੋ ਮੰਗੇ ਹੋਏ ਕਰਨੀਆਂ ਮੈਂ ਸਾਡੇ ਗਊਆ ਕੋਲ ਲਾ ਦਿਓ ਸਰਕਾਰ ਨੇ ਲਾਉਣਾ ਅਸੀਂ ਤੇ ਲਾ ਨਹੀਂ ਸਕਦੇ ਸਾਡੇ ਕੋਲ ਮੰਜਾ ਨਹੀਂ ਬਣਦਾ ਅਸੀਂ ਇਹ ਪੋੜਾ ਸਕ ਨਹੀਂ ਆ ਜੋ ਕਰਨਾ ਤੋਹਾ ਕਰਨਾ ਤੇ ਇਹ ਹੈ ਮੜਾ ਮੋਠਾ ਇਹ ਗਰੀਬ ਬੰਟਾ ਜਿਹੜੀ ਜਨਾ 5000 ਦੁਨੀਆ ਆ ਫਾ ਲੱਗੀ ਆ ਉਹ ਕਿਤੇ ਨਾ ਆ ਸਕਦੇ ਨੇ ਜੱਸ ਜੇ ਕੋ ਹਾਸਾ ਵਾਪਰ ਜਾਏ ਇਹ ਕਿੱਧਰ ਨੂੰ ਜਾਵਾਂ ਹੈ ਜੇ ਕੋ ਹਾਸਾ ਵਾਪਰ ਦੇ ਦੇ ਅਸੀਂ ਕੁਝ ਨਹੀਂ ਕਰ ਸਕਦੇ ਨਾ ਕਰ ਸਕਨੀ ਆ ਅੱਗੇ ਹੁਣ ਤੁਹਾਨੂੰ ਪਤਾ ਜੀ ਸਾਰਾ ਹੀ ਹੁਣ ਅਸੀਂ ਉੱਤੇ ਦਿੱਕੀ ਕਰ ਸਕੀਏ ਠੀਕ ਹੈ ਪਾਪੀ ਮੇਰਾ ਸਤਰ ਸਿੰਘ ਨਾਂ ਜੀ ਮੇਰਾ ਪਾਣੀ ਦਾ ਪੱਧਰ ਕਿੰਨਾ ਕੁ ਵਧ ਗਿਆ ਪਾਣੀ ਦਾ ਪੱਧਰ ਬਹੁਤ ਜ਼ਿਆਦਾ ਵਧ ਗਿਆ ਜੀ ਕਮ ਸੇ ਕਮ ਇਹ 50000 ਤੋਂ ਉੱਪਰ ਟੱਪ ਗਿਆ ਜੀ ਤੁਸੀਂ ਪਾਣੀ ਹਾਂ ਜੀ ਤੇ ਇਸ ਪਾਣੀ ਦੇ ਨਾਲ ਜਿਹੜਾ ਪਲਟੂਨ ਪੁਲ ਸੀ ਉਹਨੂੰ ਵੀ ਨੁਕਸਾਨ ਪਹੁੰਚਿਆ ਪੁਲ ਨੂੰ ਨੁਕਸਾਨ ਆ ਜੀ ਰੈਂਪ ਦੋਨਾਂ ਛੱਟਾਂ ਦੇ ਰੁੜ ਗਏ ਆ ਤੇ ਪਾਣੀ ਦਾ ਬਹਾਅ ਬਹੁਤ ਜ਼ਿਆਦਾ ਜੀ ਪਾਣੀ ਹੋਰ ਵੀ ਆਉਣ ਦੇ ਚਾਂਸ ਹੈ ਪੁਲ ਨੂੰ ਵੀ ਨੁਕਸਾਨ ਹੋ ਸਕਦਾ ਜੀ ਜੇ ਜ਼ਿਆਦਾ ਪਾਣੀ ਹੋਰ ਚੜ ਗਿਆ ਤੇ ਜਿਹੜੇ ਆਉਣ ਜਾਣ ਵਾਲੇ ਲੋਕ ਸੀ ਉਹਨਰ ਪੜੀ ਮੁਸ਼ਕਲ ਪਾਰ ਕੀਤਾ ਜੀ ਉਸ ਬੰਦੇ ਫਸ ਕੇ ਪਾਰ ਵੀ ਆ ਜੀ ਵਿਆਹ ਲਈ ਅਸੇ ਉਹਨਾਂ ਵੀ ਕਾਫੀ ਪ੍ਰਾਬਲਮ ਹੈ ਜੀ ਬਹੁਤ ਜਰਮ ਪਾਉਂਦਾ ਹਾਂ ਜੀ ਹਾਂ ਜੀ ਜੀ ਬਹੁਤ ਮੁਸ਼ਕਲ ਹੈ ਜੀ ਉਹਨਾਂ ਦੇ ਮੁੰਡੇ ਦਾ ਵੀ ਵਿਆਹ ਹੈ ਤਾਂ ਕਿਸ਼ਤੀ ਚੱਲ ਰਹੀ ਹੈ ਜੀ ਅੱਧਾ ਨੇ ਕਿਸ਼ਤੀ ਨਹੀਂ ਪਈ ਜੀ ਪਿੱਛੋਂ ਨਹੀਂ ਉਹਨਾਂ ਕੱਢਿਆ ਲਗਨਕ ਪਾਣੀ ਜੀ ਕਿਸ਼ਤੀ ਆਪਣਾ ਥੋੜਾ ਪਾਣੀ ਕੰਟਰੋਲ ਹੈਗਾ ਫਿਰ ਚਲਾਵਾਂਗੇ ਜੀ ਹਜੇ ਪਾਣੀ ਦਾ ਬਹਾਅ ਬਹੁਤ ਜ਼ਿਆਦਾ ਜੀ ਠੀਕ ਹੈ ਜੀ ਜੀ ਪਾਜੀ ਮੈਂ ਤੇਕੇ ਆਪਣੇ ਘਰ ਦੀ ਗਈ ਸੀ ਦਰਾਸ ਰਹੀ ਤੇਕੇ ਤੇ ਮੈਨੂੰ ਜਾਣਾ ਇਸ ਪਾਰ ਨੂੰ ਤੇ ਉਹ ਦਰਿਆਏ ਪਾਣੀ ਬੜਾ ਆ ਗਿਆ ਬੜੀ ਮੁਸ਼ਕਲ ਹੋਗੀ ਨਹੀਂ ਬੇੜੀ ਨੇ ਪਿਆਦੀ ਪਈ ਪੁਲ ਦੇ ਅੱਗੇ ਪਾਣੀ ਬਹੁਤ ਆ ਗਿਆ ਆਹ ਦੇ ਢੋਲ ਵੀ ਰੁੜਨ ਦਾ ਖਤਰਾ ਆ ਫਰੇਪਾ ਪਾਣੀ ਹੁਣ ਦੋ ਦਿਨ ਤੇ ਆਏ ਪਾਣੀ ਆਣਾ ਤੇ ਬੜੀ ਮੁਸ਼ਕਲ ਹੈ ਭਾਜੀ ਸਾਡੇ ਮੱਡ ਦਾ ਪੁਲ ਵੱਜਣਾ ਚਾਹੀਦਾ ਪੁਲ ਵੱਜੇ ਪੱਕੀ ਪੱਕਾ ਦਰਿਆ ਵੱਜੇ ਚਾਰ ਸ਼ਵੇਰਿਓ ਤੇ ਚਲੋ ਸਾਡੀ ਮੁਸ਼ਕਲ ਜਿਹੜੀ ਆ ਦੂਰ ਹੋ ਜੇ ਆਰਾਮ ਨਾਲ ਜਾਂ ਫਿਰ ਘਰ ਜਾਏ ਐਸਾ ਨੂੰ ਇੱਥੇ ਸ਼ੇਰ ਜੇ ਆਣ ਕੇ ਬੈਠੇ ਦੇ ਆ ਇਹੜੇ ਬੰਦੇ ਤਾਂ ਵੀ ਨਹੀਂ ਚੇਬੇ ਜਾਣਾ ਭਾਜੀ ਚੇਬੇ ਚੇਬੇ ਸਾਡਾ ਘਰ ਕਿੱਥੇ ਗਈ ਸੀ ਆਸਪਾਸ ਗੁਰਦੁਆਰੇ ਇਧਰ ਮੈਂ ਆਉ ਕਾਨੂੰ ਆਉਣ ਵਾਲੇ ਨੇ ਤੇ ਕੇ ਨੇ ਪੁਰਾਣੇ ਛਾਲਿਆ ਆ ਆਲਦੀ ਮੈਂ ਗੇਰੀ ਦੀ ਸਰਾਪ ਮੈਂ ਆਪਣੇ ਤੇ ਕੇ ਤੇ ਸੋਹਣ ਮੈਂ ਚਾਹ ਸਵੇਰੇ ਚਾਹ ਚੂਪੀ ਰੋਟੀ ਫਾਦੀ ਤੇ ਮੈਂ ਬਾਸ ਲਈ ਤੇ ਮੈਂ ਚੱਲ ਮੈਂ ਚੱਲ ਨਹੀਂ ਆਪਣੇ ਪਿੰਡ ਦੇ ਇੱਥੋਂ ਤੇ ਨਗਰੀਆਂ ਨਹੀਂ ਜਾਂਦੇ ਸਰਕਾਰਾਂ ਤੋਂ ਕੀ ਮੰਗ ਕਰਦੇ ਆਈ ਸਰਕਾਰਾਂ ਨੂੰ ਕਹਿੰਦੇ ਸਾਡਾ ਪੱਕਾ ਪੋਲ ਬਣੋ ਪੱਕਾ ਪੁਲ ਬਣੋ ਪੱਕਾ ਦਰਿਆ ਪੱਕਾ ਚਾਹ ਸਿਰੇ ਸਾਡਾ ਤੋਂ ਪੱਕਾ ਦਰਿਆ ਸਾਡਾ ਬੰਦ ਜਿਹੜਾ ਪੁਲ ਬੱਜ ਦੇ ਵਿੱਚ ਚਲੋ ਅਹੀਂ ਦਿਨ ਰਾਤ ਜਾ ਸਕੀਏ ਆ ਸਕੀਏ ਸਾਨੂੰ ਕੋਈ ਪ੍ਰੋਬਲਮ ਨਾ ਹੋਵੇ